ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ YouTube tractor ਮੇਲਾ ਚੈਨਲ 'ਚ ਤੇ ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਸ਼ਾਨਦਾਰ ਕੋਠੀ ਲੈ ਕੇ ਆਏ ਹਾਂ ਜੀ। ਕਈ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਤੁਸੀਂ ਬਰਨਾਲੇ ਵੱਲ ਦੀ ਕੋਈ ਕੋਠੀ ਲੈ ਕੇ ਆਓ, ਤਾਂ ਅਸੀਂ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ। ਸਭ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ ਚੈਨਲ ਦਾ, ਜਿਹਦੇ ਉੱਤੇ ਤੁਸੀਂ ਘਰ ਬੈਠੇ ਆਸਾਨੀ ਦੇ ਨਾਲ ਕੋਈ ਵੀ ਚੀਜ਼ ਖਰੀਦ ਵੇਚ ਸਕਦੇ ਹੋ। 9877988446, ਜੋ ਕਿ ਵੀਡੀਓ ਦੇ ਵਿੱਚ ਚੱਲਦਾ ਰਹਿੰਦਾ ਜੀ। ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਕਰਨਾ ਕੀ ਹੈ, ਜੇਕਰ ਕੋਠੀ ਹੈ ਤਾਂ ਤੁਸੀਂ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਪੂਰੀ ਵੀਡੀਓ ਬਣਾਉਣੀ ਹੈ ਜੀ। ਫੋਨ ਨੂੰ ਟੇਢਾ ਕਰਕੇ ਫੁੱਲ ਸਕਰੀਨ ਦੀ ਵੀਡੀਓ ਹੋਣੀ ਚਾਹੀਦੀ ਹੈ। ਵਧੀਆ ਵੀਡੀਓ ਬਣਾ ਕੇ 5 ਤੋਂ 7 ਮਿੰਟਾਂ ਦੀ ਵੀਡੀਓ ਹੋਣੀ ਚਾਹੀਦੀ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਸਾਰੀ ਜਾਣਕਾਰੀ ਦੇਣੀ ਹੈ। ਜੇਕਰ ਤੁਸੀਂ ਜ਼ਮੀਨ ਦੀ ਐਡ ਕਰਵਾਉਣੀ ਹੈ ਤਾਂ ਤੁਸੀਂ ਜ਼ਮੀਨ ਦੇ ਵਿੱਚ ਇਹ ਦਿਖਾਓ ਪਾਣੀ ਦਾ ਕੀ ਸਾਧਨ ਹੈ, ਕਿਹੋ ਜਿਹੀ ਜ਼ਮੀਨ ਹੈ, ਕੋਈ ਰੋਡ ਤੇ ਲੱਗਦੀ ਹੈ ਤੇ ਕੀ ਫਸਲਾਂ ਹੁੰਦੀਆਂ ਨੇ। ਤੁਸੀਂ ਸਾਰੀ ਵੀਡੀਓ ਬਣਾ ਕੇ ਸਾਡੇ ਇਸ ਨੰਬਰ ਤੇ ਤੁਸੀਂ ਸਾਨੂੰ ਸੈਂਡ ਕਰ ਦੇਣੀ ਹੈ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ ਜੀ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਗੱਲ। ਜਿਹੜੀ ਅੱਜ ਕੋਠੀ ਲੈ ਕੇ ਆਏ ਹਾਂ ਜੀ ਅਸੀਂ, ਇਹ ਵੀਰ ਨੇ ਕਿਤੇ ਹੋਰ ਸ਼ਿਫਟ ਹੋਣਾਗਾ, ਤਾਂ ਕਰਕੇ ਕੋਠੀ ਸੇਲ ਕਰ ਰਹੇ ਨੇ। ਇਹਨਾਂ ਵੀਰਾਂ ਨੇ ਕਿਤੇ ਹੋਰ ਸ਼ਿਫਟ ਹੋਣਾ, ਤਾਂ ਕਰਕੇ ਕੋਠੀ ਜਲਦੀ ਸੇਲ ਕਰਨੀ ਹੈ। ਤੇ ਜਿਹੜੀ ਕੋਠੀ ਦਾ ਏਰੀਆ 11 ਵਿਸਵੇ ਕੁੱਲ ਇਹ ਜਗ੍ਹਾ ਹੈ ਜੀ, ਤੇ ਕੋਠੀ 1600 ਫੁੱਟ ਦੇ ਵਿੱਚ ਬਣੀ ਹੋਈ ਹੈ। 1600 ਫੁੱਟ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਬਹੁਤ ਵਧੀਆ ਤੇ ਸ਼ਾਨਦਾਰ ਕੋਠੀ ਹੈ, ਵਧੀਆ ਖੁੱਲਾ ਵਿਹੜਾ ਜੀ। ਤੇ ਤੁਹਾਨੂੰ ਦੇਖਣ ਨੂੰ ਮਿਲੂਗਾ ਇੱਕ ਪਾਸੇ ਇਸ ਵੀਰ ਨੇ ਕੰਧ ਦੇ ਨਾਲ ਦੇਖ ਸਕਦੇ ਹੋ ਵਿਹੜੇ ਦੇ ਵਿੱਚ ਸਬਜ਼ੀ ਜਾਂ ਤੁਸੀਂ ਬੂਟੇ ਵੀ ਲਾ ਸਕਦੇ ਹੋ, ਥਾਂ ਰੱਖਿਆ ਹੋਇਆ ਇੱਧਰ, ਤੇ ਇਹਦੇ ਵਿੱਚ ਤੁਸੀਂ ਸਬਜ਼ੀ ਵਗੈਰਾ ਜਾਂ ਕੋਈ ਬੂਟੇ ਵਗੈਰਾ ਘਰ ਦੇ ਵਿੱਚ ਹੀ ਲਾ ਸਕਦੇ ਹੋਗੇ। ਤੇ ਦੂਜੀ ਗੱਲ ਇਹ ਹੈ ਜੀ, ਜਿਵੇਂ ਜੋੜੀਆਂ ਵਗੈਰਾ, ਪੱਥਰ ਦਾ ਤੇ ਬਿਜਲੀ ਫਿਟਿੰਗ ਦਾ ਤੇ ਇਹ ਸਾਰਾ ਕੰਮ ਹੋਇਆ ਹੋਇਆਗਾ। ਇਹਦੀ ਮਤਲਬ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਖੁੱਲਾ ਵਿਹੜਾ, ਸਾਰੀ ਫੁੱਲ ਕੰਪਲੀਟ ਕੋਠੀ ਹੈਗੀ ਤੇ ਜੋੜੀਆਂ ਵਗੈਰਾ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਕੋਠੀ ਜਿਹੜੀ ਫੁੱਲ ਕੰਪਲੀਟ ਹੈ ਜੀ। ਬਸ ਇਹਨੇ ਵੀਰ ਨੇ ਹੋਰ ਕਿਤੇ ਸ਼ਿਫਟ ਹੋਣਾ, ਤਾਂ ਕਰਕੇ ਇਹ ਜਿਹੜੀ ਕੋਠੀ ਹੈ ਜਲਦੀ ਤੋਂ ਜਲਦੀ ਸੇਲ ਕਰਨਾ ਚਾਹੁੰਦੇ ਹੈਗੇ। ਤੇ ਵਧੀਆ ਖੁੱਲਾ ਵਿਹੜਾ ਹੈ, ਤੁਸੀਂ ਸਬਜ਼ੀ ਵਗੈਰਾ ਸਜਾਵਟੀ ਬੂਟੇ ਲਾ ਸਕਦੇ ਹੋ ਜਾਂ ਤੁਸੀਂ ਫਲਾਂ ਦੇ ਬੂਟੇ ਵੀ ਲਾ ਸਕਦੇ ਹੋ। ਇੱਕ ਸਾਈਡ ਦੇ ਉੱਤੇ ਥਾਂ ਰੱਖਿਆ ਹੋਇਆ ਵੀਰ ਨੇ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਜੀ ਏਰੀਏ ਦੀ, ਤਾਂ ਏਰੀਆ ਹੈਗਾ ਜੀ ਧਨੇਰ, ਨੇੜੇ ਮੋਮਵਾਲਾ ਬੱਸ ਅੱਡਾ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਤੋਂ 8 ਕਿਲੋਮੀਟਰ ਹੈ ਜੀ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ, ਜੇ ਤੁਹਾਨੂੰ ਦੇਖਣ ਨੂੰ ਮਿਲਣਗੇ ਦੋ ਤਾਂ ਬੈੱਡਰੂਮ ਕੋਠੀ ਦੇ ਵਿੱਚ, ਦੋ ਵਾਸ਼ਰੂਮ, ਜੇ ਤੁਸੀਂ ਜਾ ਕੇ ਦੇਖੋਗੇ ਸਟੋਰ, ਡਰਾਇੰਗ ਰੂਮ, ਰਸੋਈ, ਲੌਬੀ ਤੇ ਪੋਰਚ, ਇਹ ਤੁਹਾਨੂੰ ਸਾਰੇ ਦੇਖਣ ਨੂੰ ਮਿਲਣਗੇ। ਬਾਕੀ ਬਹੁਤ ਸੋਹਣੀ ਕੋਠੀ ਹੈ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ। ਤੇ ਇਹ ਹੈਗਾ ਜੀ 40 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਜੇ ਤੁਸੀਂ ਜਾ ਕੇ ਮਾਲਕ ਵੀਰ ਨਾਲ ਬੈਠੋਗੇ, ਗੱਲਬਾਤ ਕਰੋਗੇ ਤਾਂ ਉੱਪਰ ਨੀਚੇ ਹੋ ਜਾਂਦਾ ਹੁੰਦਾ। 40 ਲੱਖ ਰੁਪਏ ਡਿਮਾਂਡ ਹੈ ਜੀ ਕੋਠੀ ਦੀ।
ਤੇ ਬਸ ਵੇਚਣ ਦਾ ਕਾਰਨ ਇਹੀ ਹੈ ਕਿ ਕਿਤੇ ਹੋਰ ਸ਼ਿਫਟ ਹੋਣਾ, ਤਾਂ ਕਰਕੇ ਇਹ ਵੇਚਣੀ ਹੈ। ਤੇ 11 ਵਿਸਵੇ ਇਹ ਕੁੱਲ ਜਗ੍ਹਾ ਸਾਰੀ, ਤੇ 1600 ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। 1600 ਫੁੱਟ ਦੇ ਵਿੱਚ ਕੋਠੀ ਬਣੀ ਹੋਈ ਹੈ, ਪੱਥਰ ਲੱਗਿਆ, ਜੋੜੀਆਂ, ਲਾਈਟ ਦਾ ਸਾਰਾ ਕੰਮ ਹੋਇਆ, ਵਧੀਆ ਖੁੱਲਾ ਵਿਹੜਾ। ਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਖਾਲੀ ਥਾਂ ਰੱਖੀ ਹੋਈ ਹੈ, ਜਿਹਦੇ ਵਿੱਚ ਤੁਸੀਂ ਸਜਾਵਟੀ ਬੂਟੇ ਲਾਉਣਾ ਚਾਹੁੰਦੇ ਹੋ ਤੁਸੀਂ ਉਹ ਲਾ ਸਕਦੇ ਹੋ, ਜਾਂ ਤੁਸੀਂ ਫਲਾਂ ਦੇ ਵੀ ਲਾ ਸਕਦੇ ਹੋ, ਸਬਜ਼ੀਆਂ ਵਗੈਰਾ ਲਾਉਣ ਵਾਸਤੇ ਬਹੁਤ ਵਧੀਆ ਜਗ੍ਹਾ ਰੱਖੀ ਹੋਈ ਹੈ ਵਿਹੜੇ ਦੇ ਵਿੱਚ, ਖੁੱਲਾ ਵਿਹੜਾ ਜੀ। ਤੇ ਤੁਹਾਨੂੰ ਘਰ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਹੁੰਦੀਆਂ ਨੇ ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੀ। ਜਦੋਂ ਤੁਸੀਂ ਜਾਓਗੇ, ਚੈੱਕ ਕਰੋਗੇ ਤਾਂ ਤੁਹਾਨੂੰ A ਤੋਂ Z ਸਾਰਾ ਕੰਪਲੀਟ ਘਰ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤੇ ਬਾਕੀ ਜੇਕਰ ਆਪਾਂ ਰੇਟ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ 40 ਲੱਖ ਰੁਪਏ ਡਿਮਾਂਡ ਹੈ ਜੀ, ਤੇ ਨੰਬਰ ਵੀ ਆਪਾਂ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਕਿਸੇ ਵੀ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਆ ਸਕੀਏ। ਤੁਸੀਂ ਇਹ ਜ਼ਰੂਰ ਦੱਸ ਦਿਆ ਕਰੋ ਕਿ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਹੈ ਜਾਂ ਕੋਠੀ ਚਾਹੀਦੀ ਹੈ, ਕਿੰਨੇ ਕੁ ਰੇਟ ਦੀ ਹੋਵੇ, ਤੇ ਜਿਹੜਾ ਤੁਹਾਡੇ ਲਾਗੇ ਸ਼ਹਿਰ ਲੱਗਦਾ ਤੁਸੀਂ ਕਿੱਥੇ ਖਰੀਦਣਾ ਚਾਹੁੰਦੇ ਹੋ। ਤੁਸੀਂ ਸਾਰਾ ਕੁਝ ਸਾਨੂੰ WhatsApp ਤੇ ਜਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਕੋਸ਼ਿਸ਼ ਹੋਊਗੀ ਕਿ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ ਜੀ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਜਿਹੜੇ ਭੈਣ ਭਰਾ ਹੁੰਦੇ ਨੇ ਜਲਦੀ ਕੋਠੀ ਜਾਂ ਕੋਈ ਜ਼ਮੀਨ ਸੇਲ ਕਰਨ ਦੇ ਚਾਹਵਾਨ ਹੁੰਦੇ ਨੇ ਤਾਂ ਉਹ ਜਲਦੀ ਸੇਲ ਹੋ ਸਕਦੀ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ। ਤਾਂ ਹੁਣ ਤੁਸੀਂ ਨੰਬਰ ਨੋਟ ਕਰ ਲਓ ਜੀ ਮਾਲਕ ਵੀਰ ਦਾ, ਜਿਹਤੇ ਤੁਸੀਂ ਗੱਲ ਕਰ ਸਕਦੇ ਹੋ। 9149706762, 9149706762 ਇਹ ਕੋਠੀ ਦੇ ਮਾਲਕ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਗੱਲ ਕਰ ਸਕਦੇ ਹੋ, ਕੋਠੀ ਹੈ ਜਿਹੜੀ ਖਰੀਦ ਸਕਦੇ ਹੋ। ਜਿਹੜਾ 9877988446 ਇਹ ਨੰਬਰ ਹੈ ਜੀ, ਚੈਨਲ ਦਾ WhatsApp number ਹੈ। ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਉਹਦੇ ਵਿੱਚ ਸਾਰੀ ਜਾਣਕਾਰੀ ਵਿਦ ਮਾਲਕ ਦਾ ਨੰਬਰ ਦਿੱਤਾ ਹੁੰਦਾ। ਕਈ ਭੈਣ ਭਰਾ ਵੀਡੀਓ ਪੂਰੀ ਨਹੀਂ ਦੇਖਦੇ, ਤਾਂ ਤੁਹਾਨੂੰ ਦੱਸੀਏ ਤੁਸੀਂ ਵੀਡੀਓ ਨੂੰ ਲਾਸਟ ਤੱਕ ਵੇਖਿਆ ਕਰੋ, ਸਾਰੀ ਜਾਣਕਾਰੀ ਮਾਲਕ ਦਾ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲੂਗਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਨ ਦੇ ਲਈ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਐਸੇ ਹੀ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।